ਹੈਲੋ ਸਟੂਡੈਂਟਸ, ਨੈਕਸਟ ਤੁਹਾਡੇ ਰਾਈਟਰ ਹੈਗੇ ਆ ਜੀ kulwant singh virk, ਠੀਕ ਹੈ। kulwant singh virk ਦਾ ਜਨਮ ਮਾਰਚ ਉੱਨੀ ਸੌ ਇੱਕੀ ਵਿੱਚ ਸਰਦਾਰ ਆਸਾ ਸਿੰਘ ਦੇ ਘਰ ਫੁਲੇਰਨ, ਜ਼ਿਲ੍ਹਾ ਸ਼ੇਖੂਪੁਰਾ ਵਿੱਚ ਹੋਇਆ, ਠੀਕ ਹੈ। ਉਸਨੇ ਮੁੱਢਲੀ ਵਿੱਦਿਆ ਜਿਹੜੀ ਸੀਗੀ ਨਨਕਾਣੇ ਤੇ ਚੂਹੜਕਾਣੇ ਵਿੱਚੋਂ ਪ੍ਰਾਪਤ ਕੀਤੀ। ਉਸਨੇ ਐਫ ਸੀ ਕਾਲਜ ਲਾਹੌਰ ਤੋਂ ਬੀ ਏ ਪਾਸ ਕੀਤੀ ਅਤੇ ਐਮ ਏ ਅੰਗਰੇਜ਼ੀ ਦੀ ਡਿਗਰੀ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਲਈ। ਉੱਨੀ ਸੌ ਬਤਾਲੀ ਵਿੱਚ ਫੌਜ ਵਿੱਚ ਲੈਫਟੀਨੈਂਟ ਭਰਤੀ ਹੋ ਗਿਆ, ਪਰ ਦੂਜੀ ਵੱਡੀ ਲੜਾਈ ਮੁੱਕਣ ਤੋਂ ਪਹਿਲਾਂ ਹੀ ਉਸ ਉਹ ਫੌਜੀ ਨੌਕਰੀ ਛੱਡ ਕੇ ਵਕਾਲਤ ਲੱਗ ਪਿਆ। ਉੱਨੀ ਸੌ ਸੰਤਾਲੀ ਦੇ ਘੱਲੂਘਾਰੇ ਸਮੇਂ ਉਹ ਭਾਰਤ ਸਰਕਾਰ ਵੱਲੋਂ ਪਾਕਿਸਤਾਨ ਵਿੱਚ ਲਾਈਨ ਲਾਈਨਜ਼ ਅਫਸਰ ਰਿਹਾ ਅਤੇ ਉਪਰੰਤ ਪੰਜਾਬ ਸਰਕਾਰ ਦੇ ਐਡਵਾਂਸ ਤੇ ਜਾਗਰਤੀ ਨਾਂ ਦੇ ਮਾਸਿਕ ਪੱਤਰਾਂ ਦਾ ਸੰਪਾਦਕ ਰਿਹਾ। ਫਿਰ ਉਹ ਹਿੰਦ ਸਰਕਾਰ ਦੇ ਪ੍ਰੈਸ ਇਨਫਰਮੇਸ਼ਨ ਬਿਊਰੋ ਵਿੱਚ ਇਨਫਰਮੇਸ਼ਨ ਅਫਸਰ ਲੱਗਾ ਰਿਹਾ। ਅੱਜ ਕੱਲ੍ਹ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਸਹਾਇਕ ਡਾਇਰੈਕਟਰ ਹੈ। ਅੱਗੇ ਹੈ, ਵਿਰਕ ਨੇ ਖਾਲਸਾ ਕਾਲਜ ਵਿੱਚ ਪੜ੍ਹਦਿਆਂ ਹੀ ਕਾਲਜ ਮੈਗਜ਼ੀਨ ਦਰਬਾਰ ਲਈ ਕਹਾਣੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਸਨ। ਵੰਡ ਪਿੱਛੋਂ ਉਹ ਪੂਰਨ ਰੂਪ ਵਿੱਚ ਕਹਾਣੀਕਾਰ ਬਣ ਗਿਆ ਅਤੇ ਹੁਣ ਤੱਕ ਹੇਠ ਲਿਖੇ ਕਹਾਣੀ ਸੰਗ੍ਰਹਿ ਪ੍ਰਕਾਸ਼ਿਤ ਕਰ ਚੁੱਕਾ ਹੈ: ਸ਼ਾਹ ਵੇਲਾ, ਧਰਤੀ ਤੇ ਆਕਾਸ਼, ਤੂੜੀ ਦੀ ਪੰਡ, ਏਕਸ ਕੇ ਹਮ ਬਾਰਿਕ, ਦੁੱਧ ਦਾ ਛੱਪੜ, ਗੋਲਾਂ ਤੇ ਨਵੇਂ ਲੋਕ। ਦੁੱਧ ਦਾ ਛੱਪੜ ਉਸਦਾ ਪ੍ਰਸਿੱਧ ਕਹਾਣੀ ਸੰਗ੍ਰਹਿ ਹੈ, ਜਿਸ ਨੂੰ ਪੰਜਾਬ ਸਰਕਾਰ ਵੱਲੋਂ ਇਨਾਮ ਪ੍ਰਾਪਤ ਹੋਇਆ। ਉਸਦੇ ਕਹਾਣੀ ਸੰਗ੍ਰਹਿ ਨਵੇਂ ਲੋਕ ਨੂੰ ਸਾਹਿਤ ਅਕਾਦਮੀ ਨੇ ਪੰਜ ਹਜ਼ਾਰ ਰੁਪਏ ਇਨਾਮ ਦਿੱਤਾ। ਉਸ ਦੀਆਂ ਕਹਾਣੀਆਂ ਵਿੱਚ ਪੇਂਡੂ ਜੀਵਨ ਦੇ ਯਥਾਰਥਕ ਚਿੱਤਰ ਮਿਲਦੇ ਹਨ। ਉਸਨੇ ਆਪਣੀਆਂ ਕਹਾਣੀਆਂ ਵਿੱਚ ਲਿੰਗਾਤਮਿਕ ਰੁਚੀਆਂ ਨੂੰ ਕਾਫੀ ਸਫਲਤਾ ਨਾਲ ਪੇਸ਼ ਕੀਤਾ। ਉਸਦੀਆਂ ਕਹਾਣੀਆਂ ਮਨੋਵਿਗਿਆਨਕ ਸਮੱਸਿਆਵਾਂ ਨਾਲ ਸੰਬੰਧਿਤ ਹਨ। ਉਸਨੇ ਆਪਣੀਆਂ ਕਹਾਣੀਆਂ ਵਿੱਚ ਸਮਾਜਿਕ ਦ੍ਰਿਸ਼ਟੀਕੋਣ ਪੇਸ਼ ਕੀਤਾ। ਉਹ ਉਹਨਾਂ ਵਿੱਚ ਬਹੁਤਾ ਗੂੜ੍ਹ ਗਿਆਨ ਪੇਸ਼ ਨਹੀਂ ਕਰਦਾ, ਸਗੋਂ ਹਲਕੇ ਫੁਲਕੇ ਵਿਚਾਰ ਪੇਸ਼ ਕਰਦਾ ਹੈ। ਪਰ ਉਸਨੇ ਕਹਾਣੀਆਂ ਦੀ ਰਚਨਾ ਕਿਸੇ ਨਿਸ਼ਚਿਤ ਵਿਚਾਰਧਾਰਾ ਨੂੰ ਮੁੱਖ ਰੱਖ ਕੇ ਨਹੀਂ ਕੀਤੀ। ਨੈਕਸਟ ਹੈ, ਅੱਗੇ ਹੈ ਤੁਹਾਡਾ ਰਾਈਟਰ ਹੋਏਗਾ ਡਾਕਟਰ ਹਰਚਰਨ ਸਿੰਘ ਜੀ। ਨੈਕਸਟ ਵੀਡੀਓ 'ਚ ਅਸੀਂ ਕਰਾਂਗੇ, ਠੀਕ ਹੈ, ਓਕੇ।